ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਬੇਟਾ ਸੰਖਿਆਵਾਂ ਵਾਲਾ ਟੌਪਿਕ ਹੈ ਜਿਹੜਾ ਸ਼ੁਰੂ ਕੀਤਾ ਹੋਇਆ, ਤਾਂ ਕੱਲ੍ਹ ਆਪਾਂ ਮੁੱਢਲੀਆਂ ਗੱਲਾਂ ਵਾਲਾ ਟੌਪਿਕ ਹੈ ਜਿਹੜਾ ਉਹ ਕਰ ਲਿਆ। ਅੱਜ ਬੇਟਾ ਇਹਦਾ ਆਪਾਂ ਟੈਸਟ ਹੈ ਜਿਹੜਾ R one ਸ਼ੁਰੂ ਕਰਨ ਲੱਗੇ ਹਾਂ। ਇਹਦੇ ਵਿੱਚ ਬੇਟਾ ਇੱਕ ਸੌ ਚਾਲੀ ਸਵਾਲ ਆ ਟੋਟਲੀ। ਇਸ ਟੌਪਿਕ ਦੇ ਵਿੱਚ ਅਸੀਂ ਇੱਕ ਸੌ ਚਾਲੀ ਸਵਾਲ ਕਰਾਂਗੇ, ਤਾਂ ਨਾਲ ਦੀ ਨਾਲ ਬੇਟਾ ਇਹਦੇ ਵਿੱਚੋਂ ਤੁਹਾਨੂੰ ਟੈਸਟ ਵੀ ਪਾਇਆ ਜਾਊਗਾ। ਸੋ ਬੇਟਾ ਤੁਸੀਂ ਧਿਆਨ ਦੇ ਨਾਲ ਦੇਖੋ, ਸੌਖਾ ਜਿਹਾ ਟੌਪਿਕ ਹੈਗਾ। ਜਿਹੜੇ ਬੱਚਿਆਂ ਨੇ ਪਹਿਲਾਂ ਮੁੱਢਲੀਆਂ ਗੱਲਾਂ ਸੁਣ ਲਈਆਂ, ਉਹਨਾਂ ਲਈ ਇਹ ਟੌਪਿਕ ਕੋਈ ਖਾਸ ਨਹੀਂ ਹੈਗਾ, ਠੀਕ ਹੈ। ਤਾਂ ਪਹਿਲਾ ਸਵਾਲ ਆ ਬੇਟਾ, ਦੇਖੋ, ਕਹਿੰਦਾ ਆ ਸੰਖਿਆ ਨੰਬਰ ਚਾਰ ਲੱਖ ਤਰਵੰਜਾ ਹਜ਼ਾਰ ਛੇ ਸੌ ਵੀਹ ਵਿੱਚ ਛੇ ਦਾ ਸਥਾਨਕ ਮੁੱਲ ਹੈ। ਸਥਾਨਕ ਮੁੱਲ ਹੁੰਦਾ ਬੇਟਾ ਜਿਹੜਾ ਕੋਈ ਅੰਕ ਕੋਈ ਸਥਾਨ ਗ੍ਰਹਿਣ ਕਰਨ ਕਰਕੇ ਮੁੱਲ ਪ੍ਰਾਪਤ ਕਰਦਾ, ਉਹਨੂੰ ਸਥਾਨਕ ਮੁੱਲ ਕਹਿੰਦੇ ਆ। ਤਾਂ ਬੇਟਾ ਛੇ ਕਿਹੜੇ ਸਥਾਨ ਤੇ ਹੈ? ਇਕਾਈ, ਦਹਾਈ, ਸੈਂਕੜਾ, ਠੀਕ ਹੈ। ਸੈਂਕੜਾ ਸਥਾਨ ਤੇ ਛੇ ਹੈਗਾ, ਤਾਂ ਛੇ ਕਿਉਂਕਿ ਸੈਂਕੜਾ ਸਥਾਨ ਤੇ ਹੈ, ਛੇ ਗੁਣਾ ਸੌ ਕਰ ਦੇਵਾਂਗੇ, ਇਹ ਬਣ ਜੂਗਾ ਛੇ ਸੌ। ਛੇ ਦਾ ਸਥਾਨਕ ਮੁੱਲ ਕਿੰਨਾ ਆ ਗਿਆ? ਛੇ ਸੌ। ਜਿਸ ਸਥਾਨ ਤੇ ਹੁੰਦਾ ਆ ਉਹਦੇ ਨਾਲ ਅਸੀਂ ਉਸ ਗੁਣਾ ਕਰ ਦਿੰਨੇ ਆ ਉਹਨੂੰ, ਠੀਕ ਹੈ। ਤਾਂ B one ਬੇਟਾ ਸਾਡਾ ਰਾਈਟ ਆਨਸਰ ਆਉਂਦਾ। B one ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਦੋ, ਕਹਿੰਦਾ ਤਰਤਾਲੀ ਹਜ਼ਾਰ ਦੋ ਸੌ ਉੱਨੀ ਵਿੱਚ ਦੋ ਦਾ ਅੰਕਿਤ ਮੁੱਲ ਹੈ। ਤਾਂ ਅੰਕਿਤ ਮੁੱਲ ਬੇਟਾ ਉਹ ਸੇਮ ਹੀ ਰਹਿੰਦਾ, ਉੱਥੇ ਸਥਾਨ ਮਹੱਤਵ ਨਹੀਂ ਰੱਖਦਾ, ਠੀਕ ਹੈ। ਤਾਂ ਦੋ ਦਾ ਅੰਕਿਤ ਮੁੱਲ ਦੋ ਭਾਵੇਂ ਜਿੱਥੇ ਮਰਜ਼ੀ ਹੋਵੇ, ਭਾਵੇਂ ਇਹ ਸੈਂਕੜੇ ਸਥਾਨ ਤੇ ਹੈ, ਪਰ ਅੰਕਿਤ ਮੁੱਲ ਇਹਦਾ ਦੋ ਹੀ ਰਹਿਣਾ ਆ, ਠੀਕ ਹੈ। ਇਸ ਕਰਕੇ A one ਸਾਡਾ ਰਾਈਟ ਆਨਸਰ ਹੈ। A one ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਤਿੰਨ। ਸਵਾਲ ਨੰਬਰ ਤਿੰਨ ਵਿੱਚ ਕਹਿੰਦਾ ਚਾਰ ਲੱਖ ਬੱਤੀ ਹਜ਼ਾਰ ਤਿੰਨ ਸੌ ਤੇਰਾਂ ਵਿੱਚ ਤਿੰਨ ਦੇ ਅੰਕਿਤ ਮੁੱਲਾਂ ਦਾ ਜੋੜ ਕੀ ਹੈ? ਅੰਕਿਤ ਮੁੱਲ ਬੇਟਾ ਦੋ ਤੀਏ ਹੈ, ਇੱਕ ਆਹਾ ਤੇ ਇੱਕ ਆਹਾ। ਆਪਾਂ ਪਹਿਲਾਂ ਹੀ ਗੱਲ ਕਰ ਚੁੱਕੇ ਹਾਂ ਵੀ ਅੰਕਿਤ ਮੁੱਲ ਸੇਮ ਹੀ ਰਹਿੰਦਾ ਆ, ਸਥਾਨਕ ਮੁੱਲ ਬਦਲਦਾ ਸਥਾਨ ਬਦਲਣ ਦੇ ਨਾਲ। ਤਾਂ ਇਹਦਾ ਵੀ ਅੰਕਿਤ ਮੁੱਲ ਤਿੰਨ ਹੈ, ਇਹਦਾ ਵੀ ਅੰਕਿਤ ਮੁੱਲ ਤਿੰਨ ਹੈ। ਤਿੰਨ ਤੇ ਤਿੰਨ ਕਿੰਨੇ ਹੋ ਗਏ? ਇਹਨਾਂ ਦਾ ਅੰਕਿਤ ਮੁੱਲ ਕਿੰਨਾ ਹੋ ਗਿਆ? ਛੇ ਹੋ ਗਿਆ, ਠੀਕ ਹੈ ਬੇਟਾ। ਤਾਂ ਸੀ ਵਨ ਤੇ ਛੇ ਆਨਸਰ ਦਿੱਤਾ ਹੋਇਆ, ਅਸੀਂ ਸੀ ਵਨ ਨੂੰ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਆ ਸਵਾਲ ਨੰਬਰ ਚਾਰ, ਕਹਿੰਦਾ ਕਹਿੰਦਾ ਪਿਆ ਆ ਇੱਕ ਰਕਮ ਦਿੱਤੀ ਹੋਈ ਹੈ, ਇਹਦੇ ਵਿੱਚ ਬੇਟਾ ਤਿੰਨ ਸੱਤ ਦਿੱਤੇ ਹੋਏ ਹੈਗੇ ਆ। ਕਹਿੰਦਾ ਵਿੱਚ ਸੱਤ ਦੇ ਸਥਾਨਕ ਮੁੱਲਾਂ ਦਾ ਜੋੜ ਕੀ ਹੈ? ਸੱਤ ਦੇ ਸਥਾਨਕ ਮੁੱਲਾਂ ਦਾ ਬੇਟਾ ਪਹਿਲੇ ਸੱਤ ਦਾ ਸਥਾਨਕ ਮੁੱਲ ਤਾਂ ਸੱਤ ਹੀ ਆ ਗਿਆ, ਦੂਜਾ ਸੱਤ ਇਕਾਈ ਦਹਾਈ ਸੈਂਕੜਾ ਹਜ਼ਾਰ, ਸੱਤ ਹਜ਼ਾਰ ਆ ਗਿਆ। ਇੱਕ, ਦੋ, ਤਿੰਨ ਬਿੰਦੀਆਂ, ਸੱਤ ਹਜ਼ਾਰ ਆ ਗਿਆ। ਤਾਂ ਤੀਜਾ ਸੱਤ ਕਿੱਥੇ? ਇਕਾਈ ਦਹਾਈ ਸੈਂਕੜਾ ਹਜ਼ਾਰ ਦਹ ਹਜ਼ਾਰ ਲੱਖ, ਸਾਤੇ ਨਾਲ ਕਿੰਨੀਆਂ ਬਿੰਦੀਆਂ? ਦੋ, ਦੋ, ਚਾਰ, ਪੰਜ, ਤਾਂ ਸਾਤੇ ਨਾਲ ਪੰਜ ਬਿੰਦੀਆਂ, ਇੱਕ, ਦੋ, ਤਿੰਨ, ਚਾਰ ਤੇ ਪੰਜ। ਇਕਾਈ ਸਥਾਨ ਥੱਲੇ ਇਕਾਈ ਸਥਾਨ ਹੀ ਰੱਖਣਾ ਬੇਟਾ, ਫੇਰ ਸਵਾਲ ਨਿਕਲੂਗਾ ਇਹ, ਠੀਕ ਹੈ। ਤਾਂ ਸੱਤ ਦਾ ਸੱਤ, ਜ਼ੀਰੋ ਦੀ ਜ਼ੀਰੋ, ਜ਼ੀਰੋ ਦੀ ਜ਼ੀਰੋ, ਸੱਤ ਦਾ ਸੱਤ, ਸੱਤ ਦਾ ਸੱਤ, ਸੱਤ ਦਾ ਸੱਤ, ਇੱਕ, ਇਹ ਤਿੰਨ ਤੋਂ ਬਾਅਦ ਕੌਮਾ, ਫਿਰ ਦੋ ਤੋਂ ਬਾਅਦ ਕੌਮਾ, ਸੱਤ ਲੱਖ ਸੱਤ ਹਜ਼ਾਰ ਸੱਤ ਆ ਗਿਆ ਉੱਤਰ, ਠੀਕ ਹੈ। ਅਸੀਂ ਦੇਖਦੇ ਹਾਂ ਤਾਂ ਸੱਤ ਲੱਖ ਸੱਤ ਹਜ਼ਾਰ ਸੱਤ, ਸੀ ਵਨ ਬੇਟਾ ਸਾਡਾ ਰਾਈਟ ਆਨਸਰ ਆਉਂਦਾ ਪਿਆ। ਸੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਪੰਜ, ਕੀ ਕਹਿੰਦਾ ਪਿਆ? ਕਹਿੰਦਾ ਤਿੰਨ ਲੱਖ ਬਾ ਛੱਤੀ ਹਜ਼ਾਰ ਦੋ ਸੌ ਚਾਲੀ ਵਿੱਚ ਛੇ ਦੇ ਸਥਾਨਕ ਮੁੱਲ ਅਤੇ ਅੰਕਿਤ ਮੁੱਲ ਦਾ ਜੋੜ ਕੀ ਹੈ? ਤਾਂ ਬੇਟਾ ਛੇ ਦਾ ਸਥਾਨਕ ਮੁੱਲ ਕਿੰਨਾ ਬਣ ਗਿਆ? ਇਹਦੇ ਵਿੱਚ ਸਥਾਨ ਕਿਹੜਾ ਸਥਾਨ ਗ੍ਰਹਿਣ ਕੀਤਾ ਹੋਇਆ ਬੇਟਾ, ਅਸੀਂ ਇਹ ਦੇਖਦੇ ਹਾਂ। ਇਕਾਈ ਦਹਾਈ ਸੈਂਕੜਾ ਹਜ਼ਾਰ, ਤਾਂ ਛੇ ਦਾ ਸਥਾਨਕ ਮੁੱਲ ਹੋ ਗਿਆ ਛੇ ਹਜ਼ਾਰ, ਤਾਂ ਛੇ ਦਾ ਅੰਕਿਤ ਮੁੱਲ ਛੇ ਹੀ ਰਹਿ ਗਿਆ। ਅਸੀਂ ਬੇਟਾ ਇਹਨੂੰ ਜੋੜ ਕਰ ਦਿੰਨੇ, ਇਹ ਬਣ ਗਿਆ ਛੇ ਹਜ਼ਾਰ ਛੇ ਸਾਡਾ ਉੱਤਰ ਆ ਗਿਆ। ਅਸੀਂ ਆਲਟਰਨੇਟਿਵ ਆਨਸਰ ਦੇਖਦੇ ਹਾਂ। ਬੀ ਵਨ ਸਾਡਾ ਰਾਈਟ ਆਨਸਰ ਬਣਦਾ ਪਿਆ ਛੇ ਹਜ਼ਾਰ ਛੇ, ਅਸੀਂ ਬੀ ਵਨ ਨੂੰ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਛੇ, ਕਹਿੰਦਾ ਤਿੰਨ ਲੱਖ ਪੈਂਤੀ ਹਜ਼ਾਰ ਤੇਈ ਵਿੱਚ ਪੰਜ ਦੇ ਅੰਕਿਤ ਸਥਾਨਕ ਮੁੱਲ ਤੇ ਅੰਕਿਤ ਮੁੱਲ ਵਿੱਚ ਕੀ ਅੰਤਰ ਹੈ? ਤਾਂ ਸਥਾਨਕ ਮੁੱਲ ਤੇ ਅੰਕਿਤ ਮੁੱਲ ਦੇ ਵਿੱਚ ਕੀ ਅੰਤਰ ਹੈ ਬੇਟਾ? ਸਥਾਨਕ ਮੁੱਲ ਇਕਾਈ ਦਹਾਈ ਸੈਂਕੜਾ ਹਜ਼ਾਰ, ਪੰਜ ਦਾ ਸਥਾਨਕ ਮੁੱਲ ਬਣ ਗਿਆ ਪੰਜ ਹਜ਼ਾਰ ਤੇ ਅੰਕਿਤ ਮੁੱਲ ਪੰਜ ਹੀ ਰਹਿ ਗਿਆ। ਅਸੀਂ ਇਹਨੂੰ ਘਟਾ ਦਿੰਨੇ ਆ, ਦਸਾਂ ਚੋਂ ਪੰਜ ਗਏ ਪੰਜ, ਨੌਆਂ ਦੇ ਨੌ, ਨੌਆਂ ਦੇ ਨੌ, ਚਾਰ ਦੇ ਚਾਰ, ਚਾਰ ਹਜ਼ਾਰ ਨੌ ਸੌ ਪਚਾਨਵੇਂ ਸਾਡਾ ਉੱਤਰ ਆ ਗਿਆ। ਠੀਕ ਹੈ ਬੇਟਾ, ਤਾਂ ਅਸੀਂ ਚਾਰ ਹਜ਼ਾਰ ਨੌ ਸੌ ਪਚਾਨਵੇਂ ਪੰਜ ਦੇ ਸਥਾਨਕ ਮੁੱਲ ਦੇ ਵਿੱਚ ਅੰਤਰ, ਅੰਕਿਤ ਮੁੱਲ ਵਿੱਚ ਅੰਤਰ ਹੈ, ਤਾਂ ਚਾਰ ਹਜ਼ਾਰ ਨੌ ਸੌ ਪਚਾਨਵੇਂ ਬੇਟਾ ਡੀ ਵਨ ਆਲਟਰਨੇਟਿਵ ਜਿਹੜਾ ਹੈਗਾ ਚਾਰ ਹਜ਼ਾਰ, ਅਸਲ ਦੇ ਵਿੱਚ ਚਾਰ ਹਜ਼ਾਰ ਨੌ ਸੌ ਪਚਾਨਵੇਂ ਬਣਦਾ ਪਿਆ ਬੇਟਾ। ਇੱਥੇ ਆਲਟਰਨੇਟਿਵ ਠੀਕ ਹੋਣ ਵਾਲਾ, ਤੁਹਾਨੂੰ ਗੱਲ ਪਤਾ ਲੱਗ ਗਈ ਵੀ ਅੰਕਿਤ ਮੁੱਲ ਤੇ ਸਥਾਨਕ ਮੁੱਲ ਦੇ ਵਿੱਚ ਅੰਤਰ ਕਿਸ ਤਰ੍ਹਾਂ ਕਰਨਾ। ਇੱਥੇ ਆਲਟਰਨੇਟਿਵ ਠੀਕ ਕਰ ਦਾਂਗੇ, ਇਸ ਕਰਕੇ ਬੇਟਾ ਡੀ ਵਨ ਨੂੰ ਅਸੀਂ ਟਿਕ ਕਰ ਦਿੰਦੇ ਹਾਂ। ਤੁਹਾਨੂੰ ਇਹ ਠੀਕ ਕਰਕੇ ਆਊਗਾ ਸਵਾਲ।
ਅੱਗੇ ਆ ਗਿਆ ਬੇਟਾ ਸਵਾਲ ਨੰਬਰ ਸੱਤ, ਕਹਿੰਦਾ ਪਿਆ ਵਿੱਚ ਜ਼ੀਰੋ ਦਾ ਸਥਾਨਕ ਮੁੱਲ ਕੀ ਹੈ? ਬੇਟਾ ਕਿਹੜੇ ਸਥਾਨ ਤੇ ਜ਼ੀਰੋ? ਇਕਾਈ, ਦਹਾਈ, ਸੈਂਕੜਾ, ਸੈਂਕੜਾ ਸਥਾਨ ਤੇ। ਪਰ ਬੇਟਾ ਜ਼ੀਰੋ ਜਿਹੜੇ ਮਰਜ਼ੀ ਸਥਾਨ ਤੇ ਬੈਠੀ ਹੋਵੇ, ਉਹਦਾ ਮੁੱਲ ਜ਼ੀਰੋ ਹੀ ਰਹਿੰਦਾ ਆ, ਠੀਕ ਹੈ। ਇਸ ਕਰਕੇ A one ਸਾਡਾ ਰਾਈਟ ਆਨਸਰ ਬਣਦਾ ਪਿਆ ਆ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਅੱਠ। ਸਵਾਲ ਨੰਬਰ ਅੱਠ ਦੇ ਵਿੱਚ ਕੀ ਕਹਿੰਦਾ ਪਿਆ? ਕਹਿੰਦਾ ਛੱਤੀ ਤਿੰਨ ਲੱਖ ਚੌਂਹਠ ਹਜ਼ਾਰ ਨੌ ਸੌ ਇੱਕੀ ਵਿੱਚ ਛੇ ਅਤੇ ਨੌ ਦੇ ਸਥਾਨਕ ਮੁੱਲਾਂ ਵਿੱਚ ਅੰਤਰ ਹੈ। ਛੇ ਅਤੇ ਨੌ ਦੇ ਸਥਾਨਕ ਮੁੱਲਾਂ ਦੇ ਵਿੱਚ ਬੇਟਾ ਛੇ ਦਾ ਸਥਾਨਕ ਮੁੱਲ ਕੀ ਹੈਗਾ ਬੇਟਾ? ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ। ਤਾਂ ਛੇ ਗੁਣਾ ਦਸ ਹਜ਼ਾਰ, ਇਹ ਬਣ ਗਿਆ ਸੱਠ ਹਜ਼ਾਰ, ਠੀਕ ਹੈ। ਤੇ ਨੌ ਦੇ ਸਥਾਨਕ ਮੁੱਲ ਕਿੰਨਾ ਹੈਗਾ ਬੇਟਾ? ਨੌ ਸੌ, ਸੈਂਕੜੇ ਸਥਾਨ ਤੇ ਹੈ ਨਾ, ਨੌ ਸੌ। ਇਹਨੂੰ ਅਸੀਂ ਘਟਾ ਦਿੰਦੇ ਹਾਂ ਬੇਟਾ, ਜ਼ੀਰੋ ਦੀ ਜ਼ੀਰੋ, ਜ਼ੀਰੋ ਦੀ ਜ਼ੀਰੋ, ਦਸਾਂ ਚੋਂ ਨੌ ਗਏ ਇੱਕ, ਨੌਆਂ ਦੇ ਨੌ, ਪੰਜ ਦੇ ਪੰਜ, ਉਨਾਹਠ ਹਜ਼ਾਰ ਇੱਕ ਸੌ ਉੱਤਰ ਆ ਗਿਆ ਬੇਟਾ। ਤਾਂ A one ਸਾਡਾ ਉਨਾਹਠ ਹਜ਼ਾਰ ਇੱਕ ਸੌ ਉੱਤਰ ਦਿੰਦਾ ਪਿਆ। A one ਨੂੰ ਅਸੀਂ as a right answer tick ਕਰ ਦਵਾਂਗੇ। ਤਾਂ ਅੱਗੇ ਆ ਗਿਆ ਬੇਟਾ ਸਵਾਲ ਨੰਬਰ ਨੌ, ਕੀ ਕਹਿੰਦਾ ਪਿਆ? ਕਹਿੰਦਾ ਤੇਈ ਹਜ਼ਾਰ ਪੈਂਹਠ ਨੰਬਰ ਵਿੱਚ ਤਿੰਨ ਅਤੇ ਦੋ ਦੇ ਸਥਾਨਕ ਮੁੱਲਾਂ ਦਾ ਜੋੜ ਕੀ ਹੈ? ਤਾਂ ਤਿੰਨ ਅਤੇ ਦੋ ਦੇ ਸਥਾਨਕ ਮੁੱਲਾਂ ਦਾ ਜੋੜ ਬੇਟਾ ਕੀ ਹੈਗਾ? ਅਸੀਂ ਕੀ ਕਰਾਂਗੇ? ਤਿੰਨ ਦਾ ਸਥਾਨਕ ਮੁੱਲ ਤੀਏ ਦੇ ਨਾਲ ਤਿੰਨ ਬਿੰਦੀਆਂ, ਹਜ਼ਾਰਵੇਂ ਸਥਾਨ ਤੇ ਹੈ ਤਿੰਨ ਹਜ਼ਾਰ, ਤੇ ਦੋ ਦੋ ਦਾ ਕਿੰਨਾ? ਇੱਕ ਦੋ ਵੀ ਦਹਾਈ ਸਥਾਨ ਤੇ, ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ, ਵੀਹ ਹਜ਼ਾਰ, ਤੇ ਦੋਵਾਂ ਦਾ ਜੋੜ ਕਿੰਨਾ ਆ ਗਿਆ? ਤੇਈ ਹਜ਼ਾਰ, ਠੀਕ ਹੈ ਬੇਟਾ, ਤੇਈ ਹਜ਼ਾਰ ਸਾਡਾ ਉੱਤਰ ਆ ਗਿਆ। ਆਪਾਂ ਆਲਟਰਨੇਟਿਵ ਆਨਸਰ ਦਵਾਂਗੇ। ਡੀ ਵਨ ਹੈ ਜਿਹੜਾ ਤੇਈ ਹਜ਼ਾਰ ਉੱਤਰ ਦਿੰਦਾ ਪਿਆ, ਅਸੀਂ ਡੀ ਵਨ ਨੂੰ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਦਸ, ਕਹਿੰਦਾ ਪਿਆ ਵਿੱਚ ਪੰਜ ਅਤੇ ਜ਼ੀਰੋ ਦੇ ਸਥਾਨਕ ਮੁੱਲਾਂ ਦਾ ਜੋੜ ਕੀ ਹੈ? ਬੇਟਾ ਜ਼ੀਰੋ ਦਾ ਸਥਾਨਕ ਮੁੱਲ ਤਾਂ ਜ਼ੀਰੋ ਹੀ ਰਹਿਣਾ ਆ, ਠੀਕ ਹੈ, ਉਹਦੇ 'ਚ ਕੋਈ ਚੇਂਜ ਨਹੀਂ। ਪੰਜ ਦਾ ਸਥਾਨਕ ਮੁੱਲ ਅਸੀਂ ਦੇਖ ਲੈਂਦੇ, ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ। ਤਾਂ ਪੰਜ ਦਾ ਸਥਾਨਕ ਮੁੱਲ ਕਿੰਨਾ ਆਊਗਾ? ਪੰਜ ਗੁਣਾ ਦਸ ਹਜ਼ਾਰ ਬਰਾਬਰ ਹੈ ਪੰਜਾਹ ਹਜ਼ਾਰ। ਤਾਂ A one ਪੰਜਾਹ ਹਜ਼ਾਰ ਦਿੰਦਾ ਪਿਆ, A one ਨੂੰ ਅਸੀਂ as a right answer ਟਿਕ ਕਰ ਦਵਾਂਗੇ। ਸੋ ਬੇਟਾ, ਇਹ ਸੀਗਾ ਇਸ ਟੈਸਟ ਦਾ ਸਵਾਲ ਨੰਬਰ ਦਸ। ਇਹਦੇ ਨਾਲ ਹੀ ਬੇਟਾ ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।